ਆਹ ਵੀ ਖੋਲ੍ਹ ਤੇ ਮੈਂ, ਵਿੱਚ ਦੇ ਸੁੱਕ ਜੂਗਾ। ਤੇ ਪਿੱਛੇ ਵੀ ਟੂਲ ਟਾਲ ਦੇ ਵੀ ਖੋਲ੍ਹੇ ਪਏ ਆ। ਤੇ ਆਹ ਪਿੱਛੇ ਪੱਖਿਆਂ ਦੇ ਸਾਰੇ ਫਰ ਖੋਲ੍ਹੇ ਪਏ ਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਸੰਗਰਾਂਦ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਸੰਗਰਾਂਦ ਹੈ ਬਈ, ਮੱਥਾ ਟੇਕ ਕੇ ਆਇਆ ਗੁਰਦੁਆਰਾ ਸਾਹਿਬ। ਤੇ ਕੱਲ੍ਹ ਟਰੈਕਟਰ ਔਰ ਤੂੜੀ ਵਾਲੀ ਮਸ਼ੀਨ ਉਹ ਵੀ ਧਵਾ ਤੇ ਆਪਾਂ ਰੀਪਰ। ਬਾਕੀ ਆਹ ਤਾਂ ਆਪਾਂ ਜਦੋਂ ਰਿਪੇਅਰ ਕਰਦੇ ਹੁੰਦੇ ਬਾਅਦ, ਜਦੇ ਪਹਿਲਾਂ ਸਾਰਾ ਕੁਝ ਖੋਲ੍ਹ ਕੇ ਫਿਰ ਧਵਾਉਂਦੇ ਹੁੰਦੇ ਆ, ਕਿ ਫਿਰ ਆਪਣਾ ਪਾਣੀ ਪੂਣੀ ਨਹੀਂ ਖੜਦਾ ਹੈਗਾ ਕੁਛ ਵੀ। ਤੇ ਐਨ ਖਾਲੀ ਕਰਕੇ ਧਵਾ ਕੇ ਫਿਰ ਰਿਪੇਅਰ ਕਰਦੇ ਆ ਮਸ਼ੀਨ ਦੀ। ਤੇ ਹੁਣ ਮਹਿੰਦਰਾ ਵੀ ਧੋਣਾ, ਇਹਦਾ ਵੀ ਬੁਰਾ ਹਾਲ ਹੋਇਆ ਹੋਇਆ। ਇਹ ਗਗਨ ਕਹਿੰਦਾ ਮੈਂ ਲੈ ਕੇ ਜਾਣਾ ਆ, ਅੱਜ ਰੈਲੀ ਆ ਬਾਈ ਸਾਡੇ ਇੱਧਰ, ਪਤਾ ਨਹੀਂ, ਕਹਿੰਦਾ ਮੈਨੂੰ ਟਰੈਕਟਰ ਚਾਹੀਦੇ ਆ, ਆ ਪੰਪ ਵਾਲਾ ਮੁੰਡਾ ਗਗਨ। ਮੈਂ ਚਲੋ ਕੋਈ ਗੱਲ ਨਹੀਂ ਭਾਈ, ਲੈ ਜਾ। ਤੇ ਦੋ ਟਰੈਕਟਰ ਧਵਾ ਤੇ, ਤੇ ਇਹਨੂੰ ਜਸ਼ਨ ਕਹਿੰਦਾ ਇੱਥੇ ਹੀ ਧੋ ਦਿੰਦੇ ਆ, ਮੈਂ ਕਿਹਾ ਧੋ ਲਓ ਘਰੇ ਹੀ। ਬਾਕੀ ਉਹ ਧਵਾ ਕੇ ਐਨ ਬਣਾ ਤੀ ਅੱਗ ਮਸ਼ੀਨ, ਨਵੀਂ ਉਹ ਲੱਗਦੀ ਹੈ ਟਰੈਕਟਰ ਯਾਰ ਮਸ਼ੀਨ, ਉਹ ਵੀ ਦਿਖਾ ਦਿੰਦਾ ਤੁਹਾਨੂੰ। ਹੁਣ ਆਹ ਧੋਣਾ ਹੈ। ਤੂੜੀ ਇੱਥੇ ਕੁ ਤੱਕ ਆ ਗਈ ਤੀ, ਪੈਣ ਲੱਗ ਗਈ ਨਾਲ ਨਾਲ, ਪਹਿਲਾਂ ਹੋਰ ਵੀ ਅੱਗੇ ਆਈ ਵੀ ਤੀ। ਬਸ ਹੁਣ ਹੌਲੀ ਹੌਲੀ ਚੱਕ ਹੋ ਜਣੀ, ਰੋਜ਼ ਪੰਜ ਚਾਰ ਪੰਡਾਂ ਪੈਂਦੀਆਂ ਹੀ ਆ। ਨਵਕਰਨ ਚੱਲਿਆ ਸਕੂਲ। ਤੇ ਬਾਕੀ ਆਹ ਧਵਾ ਕੇ ਲਿਆਂਦੀ ਹੈ ਬਾਈ ਤੂੜੀ ਵਾਲੀ ਮਸ਼ੀਨ, ਐਨ ਚਮਕਾਤੀ ਮਸ਼ੀਨ, ਡੀਜ਼ਲ ਡੂਜ਼ਲ ਮਰਾਤਾ, ਟਰੈਕਟਰ ਵੀ ਐਨ ਬਣਾਤਾ ਆਂਡਾ, ਗਰਦਾ ਭਰਿਆ ਪਿਆ ਤਾ ਇਹ ਚ। ਹੁਣ ਐਨ ਵਧੀਆ ਸੀਜ਼ਨ ਲੱਗ ਗਿਆ ਬਾਈ ਇਹਦਾ ਵੀ। ਚਲੋ ਜਦ ਤੱਕ ਆਪਾਂ ਆਪਣੀ ਨਹੀਂ ਬਣਾਉਂਦੇ, ਜਦ ਤੱਕ ਹੋਰ ਦੀ ਬਣਾਈ ਜਾਂਦੇ, ਉਹ ਤੋਂ ਬਾਅਦ ਆਪਣੀ ਲੱਗ ਗਏ। ਫਿਰ ਵੀ ਵਧੀਆ ਟਰਾਲੀਆਂ ਹੋ ਗਈਆਂ ਜਿੰਨੀਆਂ ਆਪਾਂ ਅੱਗੇ ਸਮਾਂ ਅੱਗੇ ਨਾਲੋਂ ਵੱਧੇ ਬਣੀਆਂ ਇਸ ਵਾਰ। ਤੇ ਇੱਧਰ ਪਨੀਰੀ ਭਿਓਈ ਹੋਈ ਆਪਾਂ ਨੇ। ਪਨੀਰੀ ਬਾਈ 15 ਤਰੀਕ, ਸ਼ਾਇਦ 16 ਸਾਡੇ ਏਰੀਏ ਦੀ ਹੋ ਗਈ ਤੇ ਪਨੀਰੀ ਭਿਉਂਤੀ। ਤੇ ਹੁਣ ਕੱਢੂੰਗਾ ਇਹਨੂੰ। 110 ਬੀਜ, 9-10 ਕਿੱਲਿਆਂ ਦਾ ਬੀਜ ਹੈ, 10 ਕਿੱਲੋ, 40 ਕਿਲੋ ਬੀਜ ਭਿਓਇਆ ਹੋਇਆ ਇਹ। 10 ਕੁ ਕਿੱਲੇ ਇਹਦੇ ਲਾਉਂਗਾ ਤੇ ਕਵੇਰੀ ਬੀਜ ਉਹਦੇ ਲਾਉਣਾ। ਤੇ ਹੁਣ ਇਹਨੂੰ ਕੱਢਦੇ ਆ, ਰੱਖੂਗੇ ਇਹਨੂੰ। ਰਾਤ ਦੀ ਭਿਓਈ ਹੋਈ ਆ, ਹਾਈਬ੍ਰਿਡ ਥੋੜ੍ਹਾ ਜਿਹਾ ਘੱਟੇ, 10-12 ਘੰਟੇ ਹੀ ਭਿਉਂ ਕੇ ਰੱਖਣਾ ਚਾਹੀਦਾ, ਵੈਸੇ ਤਾਂ ਹੋਰ ਵੀ ਘੱਟ, ਦੂਜੀ ਨੂੰ ਵੱਧ ਟਾਈਮ ਆਉਂਦਾ, ਪਰ ਇਹ ਇੰਨਾ ਕੁ ਬਹੁਤ ਆ। ਇਹਨੂੰ ਕੱਢਦੇ ਆ ਇਹਨੂੰ, ਪਾਣੀ ਦੇ ਵਿੱਚ ਪੂੜੀ ਪਾਤੀ ਤੀ ਆਹ ਪਹਿਲਾਂ ਜਿਹੜੀ ਦਵਾਈ ਲਾਉਂਦੇ ਆ। ਬਾਕੀ ਕਿਆਰਾ ਤਿਆਰ ਕਰੀਏ, ਲੇਜ਼ਰ ਮਰਾਇਆ ਵਾ, ਉਹ ਵੀ ਦਿਖਾਊਂਗਾ ਖੇਤ 'ਚ ਤੁਹਾਨੂੰ। ਉੱਥੇ ਵੀ ਕਿਆਰੀ ਕਿਊਰੀ ਤਿਆਰ ਕਰਨੀ ਆ ਅੱਜ। ਫਿਰ ਇੱਕ ਦੋ ਦਿਨ 'ਚ ਪੁੰਗਰ ਗਈ ਤਾਂ ਆਪਾਂ ਇਹ ਬੀਜ ਦੇਣੀ।
ਇਸ ਵਾਰ ਬਾਈ ਇਹ ਮੈਂ ਖੇਤ ਨੂੰ ਜਿਹਨੂੰ ਲੇਜ਼ਰ ਕਰਾਇਆ, ਉਹਦੇ 'ਚ ਐਕਣਾ ਹੀ ਬੀਜ ਕੇ ਦੇਖਣੀ ਆ ਇੱਕ ਕਿਆਰਾ। ਇਹ ਦੇਖਦੇ ਆ, ਲੇਜ਼ਰ ਕਰਾਇਆ ਹੋਇਆ ਐਕਣੀ, ਪਹਿਲਾਂ ਵਾਹਿਆ ਹੋਇਆ ਤਾਂ ਲੇਜ਼ਰ ਵੱਜ ਕੇ ਉਹਦੇ ਵਿੱਚ ਐਕਣੀ ਹੁਣ ਕਿਆਰੀ ਪਾ ਕੇ ਪਾਣੀ ਛੱਡ ਕੇ ਐਕਣੀ ਬੀਜ ਕੇ ਦੇਖਣੀ ਆ ਵੀ ਕਿਆ ਰਿਜ਼ਲਟ ਹੈ। ਜਗਦੀਪ ਵੀ ਕਹਿੰਦਾ, ਹੋਰ ਵੀ ਬੰਦੇ ਕਹਿੰਦੇ ਬੀਜ ਲੈ ਵਧੀਆ ਹੁੰਦੀ ਆ, ਵੀ ਦੇਖਦੇ ਆ ਹੁਣ। ਨਾਲ ਤਾਂ ਪਾਣੀ ਪੱਧਰਾ ਖੜਾ ਰਹੂਗਾ ਬਾਈ, ਨਹੀਂ ਤੇ ਆਪਣਾ ਪਾਣੀ ਸੁਹਾਗਾ ਸੁਗਾ ਮਾਰਦੇ ਉੱਚੀ ਨੀਵਾਂ ਹੋ ਜਾਂਦਾ, ਤੱਗੀ ਉੱਧਰ ਖੜ ਗਈ, ਉੱਧਰ ਖੜ ਗਈ, ਇਹ ਪੱਧਰੀ ਹੋਊਗੀ। ਬਾਕੀ ਦੇਖਦੇ, ਕਹਿੰਦੇ ਪੱਟਣ ਨੂੰ ਵੀ ਬਈ ਆ ਜਿਹੜਾ ਆਪਣਾ ਲੰਬੜਦਾਰ ਆ, ਉਹ ਵੀ ਕਹਿੰਦਾ ਪੱਟਣ ਨੂੰ ਵੀ ਵਧੀਆ ਰਹਿੰਦੀ ਆ। ਕਈ ਬੰਦੇ ਐਕਣੀ ਪੱਟਦੇ, ਬੀਜਦੇ ਆ। ਬਾਕੀ ਤਜਰਬਾ ਦੇਖਦੇ ਆ ਇਸ ਵਾਰ ਕਰਕੇ, ਮਾੜਾ ਡਾਇਆ ਡੂਆ ਪਾ ਕੇ ਨੀਚੇ ਆਪਣਾ ਪੰਜੀ ਜਿਹੀ ਫੇਰ ਕੇ ਫੇਰ ਆਪਾਂ ਪਾਣੀ ਛੱਡ ਕੇ ਮਾੜਾ ਅੱਧਾ ਘੰਟਾ ਪਾਣੀ ਖੜੇ ਤੋਂ ਬਾਅਦ ਛਿੱਟਾ ਦੇਵਾਂਗੇ ਇਹਨੂੰ। ਚਲੋ ਬਾਕੀ ਦਿਖਾਉਂਦੇ ਆਪਾਂ ਨੇ ਪਨੀਰੀ ਪਨੂਰੀ ਕੱਢ ਕੇ ਇਹ ਵੀ ਰੱਖਦੇ ਆ, ਦੱਬਦੇ ਆ ਇਹਨੂੰ, ਢੱਕਣੀ ਪੈਣੀ ਆ। ਜੈਸੇ ਧੋ ਦੋ ਹੁਣ ਇਹਨੂੰ, ਲਿਆ ਟੇਪ ਜੀ ਲਿਆ, ਇੱਕ ਦੋ ਜਗ੍ਹਾ ਪੈਪ ਫਟਿਆ ਹੋਇਆ, ਮੈਂ ਕਿਹਾ ਟੇਪ ਲਪੇਟ ਦਿਓ ਇਹਨੂੰ ਆਪਣਾ, ਫਿਰ ਧੋ ਦੋ। ਜਗਦੀਪ ਸਿੰਘ ਵੀ ਪਹੁੰਚ ਗਿਆ, ਬੀਜੇ ਦੇਖਣ ਆਇਆ ਵੀ ਭਿਉਂ ਵੀ ਦਿੱਤਾ ਕਿ ਨਹੀਂ। ਬਾਈ ਮਿਲੋ ਜਗਦੀਪ ਨੂੰ। ਆ ਜਾ, ਆ ਜਾ, ਭਿਉਂ ਤੇ ਆ ਬਾਈ, ਭਿਉਂ ਤੇ ਆ। ਕਿਆ ਕਹਿੰਦਾ ਜਗਦੀਪ, ਤੈਂ ਵੀ ਭਿਉਂ ਤੇ ਆ? ਉਹ ਭਿਉਂ ਤੇ ਆ। ਅੱਛਾ, ਕੱਢ ਵੀ ਆਇਆ। ਵਾਹ ਜੀ ਵਾਹ, ਮੈਂ ਵੀ ਕੱਢਦਾ। ਰਾਤ ਭਿਉਂ ਆਇਆ। ਵਾਹ, ਕਿਹੜਾ ਭਿਉਂ ਆ? ਵਾਹ, 110 ਤੇ ਇੱਕ ਹੋਰ ਬੀਜ ਹੈ ਬਾਈ। ਆ ਜਾ ਇੱਧਰ ਨੂੰ ਆ ਜਾ, ਧੁੱਪ 'ਚ ਜ਼ਿਆਦਾ ਚਮਕਦਾ। ਆ ਜਾ ਦੱਸਦਾ, ਉਹਦੇ ਤਾਂ ਬਹੁਤ ਰੌਲਾ ਪਿਆ ਹੋਇਆ ਹੈ ਬਾਈ। ਪੂਸਾ ਕਰਤੀ ਸ਼ਾਇਦ ਬੰਦ ਇਹਨਾਂ ਨੇ, ਸਰਕਾਰ ਨੇ, ਹੈ ਨਾ ਜਗਦੀਪ?
ਹਾਂ, ਬੰਦ।
ਤੇ ਇਹਦੇ ਕਰਕੇ ਵੀ ਆਪਾਂ ਹੁਣ ਜ਼ਿਆਦਾ ਹੁਣ ਹਾਈਬ੍ਰਿਡ ਵਗੈਰਾ ਜਾਂ ਹੋਰ ਲੱਗਣੇ, 110 ਦੀ ਬਹੁਤ ਡਿਮਾਂਡ ਹੈ। ਦੂਜੀ ਗੱਲ ਹੈ ਇੱਕ ਆਹ ਸਵਾ ਵਾਲਿਆਂ ਦੇ ਬੀਜ 7301 ਬਾਈ, ਇਹ ਮਿਲ ਨਹੀਂ ਰਿਹਾ, 75 ਦਾ ਬਿਲਕੁਲ ਹੀ ਨਹੀਂ ਮਿਲ ਰਿਹਾ। ਜਿਹਦੇ ਕੋਲ ਹੈਗਾ ਉਹ ਦੁੱਗਣੇ ਰੇਟ ਵਧਾ ਚੜ੍ਹਾ ਕੇ ਕਰ ਰਿਹਾ ਏ। ਉਹ ਹਊਆ ਬਣਾਇਆ ਪਿਆ। ਹਾਂ, ਹਊਆ ਬਣਾਇਆ ਪਿਆ ਬਾਈ। ਠੀਕ ਆ, ਸਵਾ 34 ਵੀ ਵਧੀਆ ਬੀਜ ਹੈ।
ਸਾਰੇ ਬੀਜ ਤਾਂ ਹਾਈਬ੍ਰਿਡ ਦਾ
ਸਵਾ ਵਾਲਿਆਂ ਦੇ ਬਾਈ ਸਾਰੇ ਹੀ ਵਧੀਆ ਬੀਜ ਆ। ਵੀ ਆ ਇੱਕ ਨਾ ਹੁੰਦਾ ਵੀ ਦੇਖੋ, ਇਸ ਵਾਰ ਕਣਕ ਸਾਰੀ ਵਧੀਆ ਨਿਕਲੀ, ਕੋਈ ਬੀਜ ਮਾੜਾ ਨਿਕਲਿਆ?
ਮਾੜਾ ਨਹੀਂ ਨਿਕਲਿਆ, ਪੱਕੀ ਗੱਲ ਆ।
1-2 ਕੁਇੰਟਲ ਦਾ ਬੀਜ ਦਾ ਫਰਕ ਹੁੰਦਾ ਉਧਰ ਉਧਰ, ਉਨਾ ਹੀ ਮਹਿੰਗੀ ਥੈਲੀ ਆਈ ਵੀ ਹੁੰਦੀ ਹੈ।
ਹਾਂ, ਬਸ।
ਆਹੀ ਫਰਕ ਪੈਂਦਾ ਹੈ। ਇਹ ਮੌਸਮ ਪਰ ਉਹਦੇ ਪਰ ਡਿਪੈਂਡ ਹੋ ਜਾਣਾ। ਇੱਕਣਾ ਹੀ ਹੈਗਾ ਜੀਰੀ ਤੇ, ਪਿਛਲੀ ਵਾਰ ਸਭ ਦੀ ਜੀਰੀ ਵਧੀਆ ਨਿਕਲੀ।
ਮਹਿੰਗੇ 'ਚ ਜਾ ਕੇ ਪਿਓਰਟੀ ਵੀ ਘਟ ਜਾਂਦੀ ਆ, ਜਿਹੜੀ ਚੀਜ਼ ਬਲੈਕ 'ਚ ਮਿਲਣ ਲੱਗ ਗਈ।
ਬਲੈਕ 'ਚ ਜਿਹਨੇ ਪਹਿਲਾਂ ਪਹਿਲਾਂ ਚੱਕ ਲਿਆ, ਚੱਕ ਲਿਆ, ਜੇ ਹੁਣ ਹੋਇਆ ਤਾਂ ਹੁਣ ਤਾਂ ਆਹੀ ਭਰ ਹੋਣਾ, ਆਹੀ ਨਹੀਂ। ਇੱਕ ਵੀਡੀਓ ਦੇਖੀ ਤੀ, ਪਤਾ ਨਹੀਂ ਹਰਿਆਣੇ ਦੀ, ਪਤਾ ਨਹੀਂ ਕਿੱਥੇ ਦੀ, ਕਹਿੰਦਾ ਸਾਰੇ ਹੀ ਭੂਸਾ ਉਹ ਭਰਿਆ ਹੋਇਆ ਫੱਕ ਜੀ ਉਹ।
ਫੱਕ, ਉਹੀ ਗੱਲ ਆ।
ਅੱਧੀ ਫੱਕ ਭਰੀ ਹੋਈ ਉਹ ਚ, ਨਾਲੇ ਇੰਨੀ ਮਹਿੰਗੀ ਥੈਲੀ, ਕਹਿੰਦਾ 3200 ਦੀ ਥੈਲੀ ਲੈ ਕੇ ਆਇਆ। ਮੇਰੇ ਕੁਛ ਵੀ ਨਹੀਂ ਹੈਗਾ, ਦੇਖ ਮੈਂ ਉਹੀ ਦਿਖਾ ਕੇ ਆਇਆ।
ਇੱਕਣਾ ਹੀ ਮੇਰੇ ਆ।
ਦੇਖੋ ਬਾਈ, ਆਹ 110 ਬੀਜ, ਆਹ ਦੇਖ ਲਓ, ਕੁਛ ਵੀ ਨਹੀਂ ਹੈਗਾ ਉੱਪਰ, ਨਹੀਂ ਤੇ ਨਾ ਉੱਪਰ ਤਿਰਨ ਲੱਗ ਹਾਂ।
ਤਹਿ ਬਣ ਜਾਂਦੀ ਆ। ਪੂਰੀ ਤਹਿ ਬਣ ਜਾਂਦੀ ਆ ਕਈ ਵਾਰੀ।
ਆਹ ਦੇਖੋ, ਇਹ ਦਿਖਾਉਂਦਾ ਤੁਹਾਨੂੰ।
ਆਹ ਦੇਖੋ, ਇਹਦਾ ਸਾਰਾ ਹੀ ਵਧੀਆ। ਮੈਂ ਜਦ ਥੈਲੀਆਂ ਖੋਲ੍ਹੀਆਂ ਰਾਤ ਜਦ ਵੀ, ਇਹ ਵੀ ਕਈ ਤਰ੍ਹਾਂ ਦੇ ਬੀਜ ਹੈ। ਸੁਪਰੀਮ 800 ਰੁਪਏ ਵੀ ਹੈਗਾ ਹੈ। ਹੈਂ?
ਮੈਂ ਉਹੀ ਲਿਆਂਦਾ।
ਆ ਮੈਂ 100 ਰੁਪਏ ਵਾਲਾ ਵੀ ਲਿਆਂਦਾ ਹੈ, ਕਿਸੇ ਹੋਰ ਵੀ ਘੱਟ 60 ਵਾਲਾ ਵੀ ਹੈਗਾ ਇਹ।
ਹਾਂ, 60 ਵਾਲਾ ਵੀ ਹੈਗਾ।
ਠੀਕ ਹੈ, ਇਹ ਵੀ ਕਈ ਤਰ੍ਹਾਂ ਦੇ ਵੀ ਬੀਜ ਅਗਲੇ ਨੇ ਭਰ ਕੇ ਆਪਣਾ ਆਪਣਾ ਨਾਲ ਦੇ ਕੇ ਰੇਟ ਲਾਤੇ।
ਬਾਈ ਨੇਮ ਇਹ ਸੁਪਰੀਮ ਨੇ ਤਿਆਰ ਕਰਿਆ ਤਾ।
ਹਾਂ।
ਪਿਛਲੇ ਸਾਲ।
ਹਾਂ।
ਪਿਛਲੇ ਸਾਲ ਬਾਕੀ ਹੋਰ ਨੇ ਵੀ ਭਰਤੀ ਕਰ ਲਈ ਸਭ ਨੇ ਹੀ।
ਹਾਂ, ਉਹਨਾਂ ਨੇ ਆਪਣੇ ਆਪਣੇ ਰੇਟ ਨਾਲ ਦੇ ਰਹੇ ਆ।
ਉਹ ਆਪਣਾ ਹੁਣ 200 ਹੀ ਦਿੰਦੇ ਆ ਸੁਪਰੀਮ ਵਾਲੇ।
ਸੁਪਰੀਮ।
180, 200।
ਹਾਂ।
ਬਾਕੀ ਹੁਣ ਕੋਈ 100 ਵੀ ਦੇਈ ਜਾਂਦਾ, ਕੋਈ 120 ਦੇਈ ਜਾਂਦਾ, ਕੋਈ ਵਿੱਚ ਬੀਜ ਉਹੀ।
ਵਿੱਚ ਬੀਜ ਉਹੀ ਹੈ। ਪਰ ਨਹੀਂ, ਜਿਹੜਾ ਆਪਣਾ ਆਹ ਬੀਜ ਹੈ ਨਾ, ਇਹਦਾ ਮੈਂ ਦੇਖਿਆ, ਮੈਂ ਮੰਨਦਾ ਨਹੀਂ ਤਾਂ ਬਾਈ ਜਗਦੀਪ ਨੇ ਹੀ ਦਵਾਇਆ, ਮਾਡਰਨ ਵਾਲਿਆਂ ਦਾ ਕਹਿੰਦਾ ਤਾਂ ਜਾਂ ਫਿਰ ਇਹ ਜਾਂ ਯਮੁਨਾ ਵਾਲਿਆਂ ਦਾ।
ਜਾਂ ਯਮੁਨਾ।
ਇਹ ਯਮੁਨਾ ਵਾਲਿਆਂ ਦਾ ਆਪਾਂ ਬੀਜਿਆ ਬਾਈ, ਆਪ ਹੀ ਹੋਇਆ ਇਹ। ਸੇਮ ਹੈ ਇਹ, ਕਹਿੰਦਾ ਕੋਈ ਫਰਕ ਨਹੀਂ, 100 ਰੁਪਏ ਦਾ ਫਰਕ ਹੈ ਰੇਟ ਦਾ। ਬਾਕੀ ਦੇਖਦੇ ਆ ਹੁਣ, ਉਹ ਵੀ ਪਤਾ ਲੱਗ ਜੂਗਾ। ਬੀਜਣੇ ਵੀ ਅੱਡ ਅੱਡ ਆ। ਕਿਆਰੀਆਂ ਕਰਨੀਆਂ ਤਿਆਰ ਅੱਜ ਅਸੀਂ। ਠੀਕ ਹੈ, ਇਹਨੂੰ ਕਿਵੇਂ ਕੱਢੀਏ ਹੁਣ? ਪੱਲੀ ਪਰ ਕੱਢੀਏ ਬਾਈ?
ਮੈਂ ਤਾਂ ਟੋਕਰੀ 'ਚ ਪਾ ਕੇ ਪੱਲੀ 'ਤੇ ਕੱਢ ਕੇ।
40 ਕਿਲੋ ਆ ਵੀਰੇ, ਟੋਕਰੀ 'ਚ ਨਿਕਲ ਜੂ ਇਹ?
ਨਹੀਂ, ਟੋਕਰੀ 'ਚ ਨਹੀਂ।
ਫੇਰ ਲੋ ਬਾਈ, ਜਗਦੀਪ ਦੇ ਖੇਤ 'ਚ ਪਹੁੰਚ ਗਏ। ਮੱਕੀ ਨੂੰ ਪਾਣੀ ਚਲਾਉਣ ਆਇਆ ਤਾ ਬੂਟਿਆਂ ਨੂੰ ਉੱਧਰ। ਉਹ ਉਹਨੂੰ ਲਾਇਆ ਹੋਇਆ ਪਾਣੀ ਜਿਹੜੀ ਹੇਠਾਂ ਮੱਕੀ?
ਕੱਲ੍ਹ ਲਾਇਆ।
ਟਾਲ ਪਰ ਗਏ ਨੇ ਕਿ ਦੂਈ ਚਾਰ ਵਾਲੀ ਕਰਨੀ ਆ?
ਨਹੀਂ, ਟਾਲ ਪਰ। ਡੰਗਰ ਬਹੁਤ, ਉਹ ਬੈਣਾ ਬਹੁਤ ਖਰਾਬ।
ਬੈਣਾ ਬੂਣਾ ਖਰਾਬ ਕਰਦੇ ਹੋਣੇ ਆ। ਤੇ ਇੱਧਰ ਗੰਨੇ ਕੋਲ ਖੜੇ ਤੇ ਹੁਣ ਮੋਟਰ ਚਲਾਉਣ ਆਏ ਤੇ ਇੱਧਰ ਮੈਂ ਕਿਹਾ ਚੱਲ ਦੇਖਾਂ ਦਾ ਬਾਈ, ਜਿੰਨਾ ਕੁ ਅਸੀਂ ਸੀੜਿਆ ਤਾਂ ਉਦਣ ਸ਼ਾਮ ਨੂੰ ਬਾ ਉਨਾ ਕੁ ਸੀਡ ਹੋਇਆ, ਬਾਕੀ ਇਹਨੇ ਵੀ ਛੱਡਤਾ, ਕਹਿੰਦਾ ਛੱਡ ਯਾਰ। ਕਿਤੇ ਕਿਤੇ ਨਾ ਜਦ ਉੱਧਰ ਉੱਧਰ ਘੁੰਮਦਾ ਤਾਂ ਤਾਂ ਪੱਟ ਹੁੰਦਾ ਤਾ, ਪਰ ਇਹਨੇ ਫਿਰ ਮੈਂ ਇਹਨੂੰ ਕਹਿਦਾ, ਇਹ ਹਿੰਮਤ ਹਾਰ ਗਿਆ, ਮੈਂ ਥੋੜ੍ਹੀ ਹੋਰ ਅੰਦਰ ਕਰ ਲੈ, ਸੈਟਿੰਗ ਕਰ ਲੈ, ਥੋੜ੍ਹੇ ਹੋਰ ਅੰਦਰ ਕਰ ਲੈ ਤਵੀਆਂ ਨੂੰ।
ਖਰਾਬ ਹੁੰਦਾ ਲੇਟ ਹੋ ਗਿਆ।
ਉਹਨੇ ਆਪੇ ਉਹ ਕਰ ਦੇਣਾ।
ਲੇਟ ਹੋ ਗਿਆ।
ਉਦਾਂ ਲੇਟ ਹੋ ਗਏ ਚਲਾਉਣ ਨੂੰ, ਪਰ ਜਿੰਨੇ ਕੁ ਵਿੱਚ ਵੱਜ ਕੇ ਬਾਈ ਪਾਣੀ ਲੱਗਿਆ ਵਾ, ਉਹ ਗੰਨਾ ਲੱਗੇ ਦਿਖਦਾ, ਦੂਆ ਹਲੇ ਮੂੰਹ ਜਿਹਾ ਲੱਗਦਾ, ਉਹ ਲਹਿਦਾ ਹੀ ਦਿਖਦਾ ਵੀ ਜਿਵੇਂ ਮੇੜੇ ਜਿਹੇ ਬੰਨੇ ਵੇ ਹੁੰਦੇ ਆ, ਹੈਨਾ। ਤੁਹਾਨੂੰ ਗੰਨਾ ਦਿਖਾ ਦਿੰਦਾ। ਬਾਕੀ ਪ੍ਰਧਾਨ ਜੀ ਪਿੱਛੇ ਉਹ ਰੇਹ ਪਾਉਣ ਲੱਗਿਆ ਹੋਇਆ, ਹੁਣ ਦੇਸੀ ਰੇਹ ਚੱਲਦਾ ਬਾਈ, ਲੱਗਿਆ ਵਾ ਆਪਣਾ 5911 ਨਾਲ ਪਾਉਣ। ਹੈਂ, ਬੈੱਡ ਜੇ ਬਣੇ ਹੋਏ ਆ।
ਬੈੱਡ ਜੇ ਸਾਫ਼ ਹੋ ਗਏ ਉਹ।
ਬੈੱਡ ਜੇ ਸਾਫ਼ ਹੋ ਗਿਆ। ਗੰਨਾ ਦੇਖੋ ਬਾਈ, ਗੰਨੇ ਨੇ ਹੋਰ ਵੀ ਰੰਗ ਫੜ ਲਿਆ ਹੁਣ। ਰੇਹ ਪਾਣੀ ਪਾਏ ਦਾ, ਪਰ ਰੇਹ ਵੀ ਕਿਆ ਥੋੜਾ ਪਾਇਆ ਬਾਈ, ਤਿੰਨ ਥੈਲੇ ਇੱਕ ਵਾਰ ਤੇ ਹੁਣ ਡਾਏ ਦੇ। ਆਹ ਦੇਖੋ ਬਾਈ ਜਗਦੀਪ, ਆਹ ਦੇਖ, ਆਹ ਹੁਣ ਆਹ ਲੱਗੇ ਦਿਖਦਾ ਬਾਈ, ਆਹ ਦੇਖੋ, ਆਹ ਵਿੱਚ ਨੂੰ ਐਨ ਸਾਫ਼ ਜਾ, ਆਹ ਸਿਆੜ, ਆਹ ਦੇਖੋ, ਐਨ ਲੱਗ ਕੱਲਾ ਕੱਲਾ ਹੋਰ ਦਿਖਦਾ। ਆਹ ਉਰੇ ਸਾਡੇ ਤੇ ਖਰਾਬ ਜਾ ਹੋਗਾ ਤਾਂ ਮਾੜਾ ਦਬ ਗਿਆ ਟਰੈਕਟਰ ਟਰੂਕਟਰ ਲੰਘਣੇ ਨੂੰ। ਇੱਕ ਨੰਬਰ ਚੀਜ਼ ਬਣੀ ਹੋਈ। ਇੱਧਰ ਬਾਈ ਦੇਖੋ, ਐਨ ਦਿਖਦਾ ਲੱਗੇ ਲੱਗ, ਵਿੱਚ ਨੂੰ ਐ ਖਾਲੀਆਂ ਪਈਆਂ ਆ। ਉਧਰ ਪ੍ਰਧਾਨ ਜੀ ਦਾ ਆ ਗਿਆ ਉੱਪਰ ਖੇਤ, ਉਹ ਪਾਉਣ ਲੱਗਿਆ ਹੋਇਆ ਰੇਹ। ਇਹ ਮੁੱਲ ਲਿਆ ਹੁਣ ਪ੍ਰਧਾਨ ਨੇ, ਮੈਂ ਕਹਿੰਦਾ ਰੇਹ ਹੈ, ਡੰਗਰ ਤਾਂ ਹੈ ਨਹੀਂ, ਮੁੱਲ ਲਿਆ ਹੁਣ। ਤੇ ਇੱਧਰ ਰੇਹ ਪਾਉਣ ਲੱਗਿਆ ਹੋਇਆ। ਕਿਹਦਾ? ਇਹਦੇ ਗੜਾਈ ਕਰਵਾ ਦੇ। ਤੇ ਇੱਧਰ ਦੇਖੋ ਬਾਈ, ਜਿੰਨਾ ਕੁ ਤਾਂ ਉਹ ਮਾਰਿਆ ਤਾਂ ਆਪਾਂ, ਉਹ ਦੇਖੋ ਲੱਗੇ ਦਿਖਦਾ, ਤੇ ਉਹ ਤੋਂ ਬਾਅਦ ਇੱਕਣਾ ਸ਼ੁਰੂ ਹੋ ਗਿਆ। ਆ ਲੋ, ਹੈ ਇਹ ਵੀ ਠੀਕ ਹੈ, ਪਰ ਉੱਕਣਾ ਮੂੰਹ ਜਿਹਾ ਨਹੀਂ ਲੱਗ ਰਿਹਾ, ਜਿਵੇਂ ਉਹ ਲੱਗ ਲਹਿਦੇ ਦਿਖ ਰਿਹਾ।
ਸਾਈਡਾਂ ਪਰ ਕੱਖ ਜਿਹਾ ਦਿਖਦਾ, ਇਹ ਸਾਫ਼ ਹੋ ਗਏ।
ਹਾਂ, ਕੱਖ ਦੀ ਆਪਾਂ ਤਾਂ ਦੋ ਤਿੰਨ ਵਾਰ ਨਾਲੇ ਸਪਰੇਅ ਵੀ ਕਰ ਲਈ, ਜਦ ਥੋੜ੍ਹੀ ਦੇਰ ਬਾਅਦ ਫੇਰ ਹੋ ਜਾਂਦਾ। ਆਪਣੇ ਕੱਖ ਬਹੁਤ ਹੁੰਦਾ।
ਅਸਲ 'ਚ ਨਾ ਇਹ ਸਾਲਾ ਖੱਬਲ ਔਰ ਡੀਲਾ ਔਖਾ ਮਰਦਾ, ਡੀਲੇ ਦੀ ਹੁਣ ਸੈਂਪਰਾ ਕਰਨੀ ਪੈਣੀ ਐ ਇਹਦੇ ਪਰ।
ਨਾ, ਫੇਰ ਵੀ ਕਰ ਲਈ, ਥੋੜ੍ਹੀ ਦੇਰ ਤੱਕ ਫੇਰ ਤੁਰ ਪੈਂਦਾ। ਆਪਣੇ ਤਾਂ ਬਹੁਤ ਕੱਖ ਹੁੰਦਾ ਬਾਈ। ਮੈਂ ਆਪਣੇ ਇੱਧਰ ਸਹੁਰਿਆਂ ਵੱਲ ਦੇਖਿਆ, ਉੱਥੇ ਵੱਟਾਂ ਪਰ ਹੁੰਦੇ ਨਹੀਂ ਧਾਨਾਂ ਧੂਨਾਂ ਵਾਲੇ ਪਰ।
ਸੱਚੀ ਗੱਲ ਆ।
ਇਹ ਪਤਾ ਨਹੀਂ ਕਹਦੇ, ਆਪਣੇ ਤਾਂ ਸਪਰੇਆਂ ਕਰਦੇ ਆ, ਲਿਫਾਫੇ ਲਾਉਂਦੇ ਥੱਕ ਜਾਂਦੇ ਆ। ਹੁਣ ਬਾਈ ਰੇਹ ਰੂ ਦਾ ਵੀ ਕੰਮ ਚੱਲ ਪੈਣਾ। ਹੈਂ? ਨਾ ਹੁਣ ਕੱਖ ਨੇ ਕਿਆ ਕਰਨਾ, ਮਰਨਾ ਕੱਖ ਨੇ ਕੁਝ ਕਹਿ ਕੇ ਦੱਬ ਲੈਣਾ ਇਹਨੇ।
ਆਹ ਦੋ ਦੋ ਕਰਮ ਹੀ ਆ, ਉਹ ਦੇਖ ਵਿੱਚ ਨਹੀਂ ਹੈਗਾ।
ਆਹ ਗੱਭੇ ਨਹੀਂ ਹੈਗਾ, ਮੂਹਰੇ ਮੂਹਰੇ ਹੀ ਆ।
ਉਰੇ ਵੀ ਨਹੀਂ ਹੈਗਾ, ਇਹਦੇ ਵਿੱਚ ਵੀ ਨਹੀਂ।
ਹਾਂ, ਵਿੱਚ ਨਹੀਂ ਹੈਗਾ ਗੰਨੇ ਦੇ, ਇਹ ਸਿਆੜ ਭਰੇ ਆ ਉਹਦੇ ਪਰ।
ਸਿਆੜਾਂ ਪਰ।
ਨਾ ਨਾ, ਇੰਨਾ ਕੁ ਤਾਂ ਕੋਈ ਉਹ ਨਹੀਂ, ਗੰਨਾ ਇੱਕ ਨੰਬਰ। ਚੱਲ ਚੱਲੀਏ, ਪਨੀਰੀ ਬਾਹਰ ਕੱਢਤੀ ਬਾਈ। ਲੋ ਬਾਈ, ਪਨੀਰੀ ਕੱਢ ਕੇ ਇੱਧਰ ਆਪਾਂ ਉਹ ਖੁੰਝੇ 'ਚ ਰੱਖਤੀ। ਜਗਦੀਪ ਕਹਿੰਦਾ ਤੂੜੀ ਦੇ ਨੇੜੇ ਰੱਖ ਦੇ, ਗਰਮੈਸ਼ ਜੀ ਹੋ ਜੂ ਥੋੜ੍ਹੀ। ਉੱਪਰ ਦੂਈ ਪੱਲੀ ਪਾ ਕੇ ਫੇਰ ਤੂੜੀ ਢੱਕਤੀ। ਆਹ ਤਜਰਬਾ ਪਹਿਲੀ ਵਾਰ ਕਰਿਆ, ਨਹੀਂ ਤੇ ਅਸੀਂ ਅੰਦਰ ਉੱਧਰ ਰੱਖ ਕੇ ਬੋਰੀਆਂ ਬੂਰੀਆਂ ਪਾ ਦਿੰਦੇ ਆ। ਕਹਿੰਦਾ ਇੱਥੇ ਰੱਖ ਦੇ, ਇੱਥੇ ਰੱਖਤੀ ਪਨੀਰੀ ਉਹ ਖੁੰਝੇ 'ਚ ਗੇਟ ਦੇ ਕੋਲ। ਤੇ ਮੈਂ ਕਿਹਾ ਚੱਲ ਦੇਖ ਲੈਂਦੇ, ਕਹਿੰਦਾ ਵਧੀਆ ਜੰਮੂਗੀ। ਚਲੋ ਹੁਣ ਦੇਖਦੇ ਆਂ। ਬਾਕੀ ਇੱਧਰ ਤੂੜੀ ਵਾਲੀ ਮਸ਼ੀਨ ਹਲੇ ਧੁੱਪ 'ਚ ਖੜਾਈ ਹੋਈ ਆ, ਸਾਰਾ ਇਹਦੇ ਖੋਲ੍ਹ ਤੇ, ਮਤਲਬ ਕਿ ਇਹਦੇ ਟਾਪੇ ਟੁੱਪੇ ਜੇ ਮਾੜੇ ਸੁੱਕ ਜੂਗੀ ਐਨ। ਤੇ ਬਾਕੀ ਜਿਵੇਂ ਕੱਪੜੇ ਕਹਿੰਦੇ ਵੀ ਸੁੱਕਣੇ ਪਏ, ਉਹ ਕੰਮ ਹੋਇਆ ਸੁੱਕ ਜੂ। ਇੱਧਰ ਮਹਿੰਦਰਾ ਵੀ ਧੋਤਾ ਜਸ਼ਨ ਨੇ, ਆਹ ਸਾਰਾ ਕੁਝ ਖੋਲ੍ਹਿਆ ਪਿਆ ਤੂੜੀ ਵਾਲੀ ਦਾ। ਬਾਕੀ ਸਾਰੀ ਵਧੀਆ ਧੋਈ ਆ, ਪਿੱਛੇ ਇੱਕ ਝਰਨੇ 'ਚ ਛੱਡ ਤੇ, ਹੁਣ ਹੱਥ ਪਾ ਕੇ ਮਾੜਾ ਜਿਹਾ ਕੱਢੂੰਗਾ ਕੁੰਡੀਆਂ ਜਿਹੀਆਂ। ਬਾਕੀ ਐਨ ਇੱਕ ਨੰਬਰ ਧੋਇਆ ਹੋਇਆ ਟਰੈਕਟਰ ਵੀ, ਮਸ਼ੀਨ ਵੀ ਐਨ ਵਧੀਆ ਧੋਈ ਹੋਈ ਆ ਬਾਈ। ਆਹ ਦੇਖੋ, ਆਹ ਵੀ ਖੋਲ੍ਹਤਾ ਮੈਂ, ਵਿੱਚ ਦੇ ਸੁੱਕ ਜੂਗਾ। ਤੇ ਪਿੱਛੇ ਵੀ ਟੂਲ ਟਾਲ ਦੇ ਵੀ ਖੋਲ੍ਹੇ ਪਏ ਆ। ਤੇ ਆਹ ਪਿੱਛੇ ਪੱਖਿਆਂ ਦੇ ਸਾਰੇ ਫਰ ਖੋਲ੍ਹੇ ਪਏ ਆ। ਰੂਬੀ, ਇਹਨੂੰ ਵੀ ਹੇਠਾਂ ਛੱਡ ਦਿੰਦੇ ਆ। ਆਹ ਬੜਾ ਘੈਂਟ ਸਿਸਟਮ ਆ ਬਾਈ ਇਹਦਾ ਦਾਣੇ ਵਾਲਾ, ਵਧੀਆ, ਨਾਲ ਜ਼ਿਆਦਾ ਤੇ ਨਾਲੇ ਐਨ ਖਾਲੀ ਕਰਨੀ, ਨਹੀਂ ਤੇ ਦੂਏ ਦਿਨ ਤੁਸੀਂ ਦੇਖਿਆ ਹੋਣਾ ਕਿ ਇਸ ਦੀ ਟਰੇ ਟਰੂ ਖਿੱਚ ਕੇ ਇੱਧਰ ਉੱਧਰ ਕਰਨੀ ਪੈਂਦੀ, ਇਹ ਤਾਂ ਉਰੀ ਤੋਂ ਹੀ ਨਿਕਲ ਜਾਂਦੀ ਆ। ਆਹ ਚੀਜ਼ ਟਰੇ ਖਾਲੀ। ਬਾਕੀ ਹਰੇਕ ਆਪਣੇ ਆਪਣਾ ਹੁੰਦਾ, ਇਹਦੇ ਬੈਰਿੰਗ ਕੱਢਣੇ ਔਖੇ ਆ, ਉਹਦੇ ਬੈਰਿੰਗ ਪੁੱਲਰ ਦਾ ਸਮਝੋ ਵਿੱਚ ਦੇ ਹੁੰਦਾ, ਇਹਦੇ ਬੈਰਿੰਗ ਬੂਰਿੰਗ ਕੱਢਣੇ ਥੋੜ੍ਹੇ ਔਖੇ ਆ, ਸਮਝੋ ਵੱਢ ਕੇ ਕਢਵਾਇਆ ਤਾਂ ਉਹ ਬੈਰਿੰਗ ਜਿਹੜਾ ਬਦਲ ਹੋਇਆ, ਇਹਦਾ ਔਖਾ ਹੈ। ਬਾਹਰ ਵਾਲੀ ਤਾਂ ਨਿਕਲ ਜਾਂਦੇ ਪਰ ਬੈਰਿੰਗ ਨਹੀਂ ਨਿਕਲਦਾ, ਪੂਲੀਆਂ ਪਾਲੀਆਂ ਨਿਕਲ ਜਾਂਦੀਆਂ ਇਹ। ਉਹ ਧੋਇਆ ਖੜਿਆ ਆਪਣਾ ਮਹਿੰਦਰਾ, ਆ ਵੀ ਐਨ ਚਮਕਾਤਾ ਜਸ਼ਨ ਨੇ। ਆਹ ਲੈ ਕੇ ਜਾਣਾ ਤਾਂ ਰੈਲੀ 'ਚ, ਲੈ ਕੇ ਗਿਆ ਨਹੀਂ ਹਾਲੇ ਤੱਕ।
ਆਹ ਹਰਸ਼ਵੀਰ ਦਾ ਰੋਟਾਵੇਟਰ ਕੱਲ੍ਹ ਚਰੀ ਬੀਜੀ ਸੀ ਬਾਈ, ਇੱਥੇ ਹੀ ਖੜ੍ਹਿਆ, ਮੈਸੀ ਖੜ੍ਹਿਆ ਏ। ਤੇ ਬਾਕੀ ਕੱਲ੍ਹ ਇਹਦੇ ਨਾਲ ਪਾਇਆ ਦਾ ਇਹਨੂੰ ਬਿਲਕੁਲ, ਇਹ ਪਤਾ ਨਹੀਂ ਤੂੜੀ ਪਰ ਚੱਲ ਚੱਲ ਕੇ ਬਾਈ ਇੰਨਾ ਰਾਲਾ, ਇੰਨਾ ਮਤਲਬ ਕਿ ਉਹ ਹੋ ਗਿਆ ਇਹ ਵੀ ਆਹ 10 ਫੁੱਟ ਦਾ ਇਹਨੂੰ ਐ ਨਹੀਂ ਪਤਾ ਤਾ ਵੀ ਰੋਟਾਵੇਟਰ ਪਾਇਆ ਹੋਇਆ, 9 ਫੁੱਟਾ ਇਹ। ਬੇਪਰਵਾਹ ਜਿਹਾ ਚੱਲ ਰਿਹਾ ਤਾ ਜਮਾਂ ਹੀ। ਲੋ ਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ ਤੇ ਚਾਹ ਲੈ ਕੇ ਆਇਆ ਤਾਂ ਬੰਦੇ ਗੜਾਈ ਕਰਨ ਲੱਗੇ ਹੋਏ ਆ ਗੰਨੇ ਦੀ। ਤੇ ਇੱਧਰ ਚਰੀ ਬੀਜੀ ਸੀਗੀ ਤੇ ਗੰਨੇ ਨੂੰ ਪਾਣੀ ਲਾਇਆ ਤਾਂ ਇੰਨੀ ਗਰਮੀ ਪੈਂਦੀ ਹੈ ਬਾਈ, 5-4 ਦਿਨ ਹੋਏ ਆ ਸੁਕਾ ਤਾ, ਗੜਾਈ ਵਾਲਾ ਕਰਤਾ। ਤੇ ਇਹਦੇ ਚ ਅੱਜ ਪਹਿਲਾਂ ਡਾਇਆ, ਸੁਪਰ, ਯੂਰੀਆ ਤੇ ਰੀਜੈਂਟ, ਇੱਕ ਤਾਕਤ ਦੇ ਤਾਂ ਹੋਰ ਉੱਤਮ ਦਾ ਪੈਕਟ ਪਾਇਆ ਤੇ ਪਾ ਕੇ ਡੇਢ ਡੇਢ ਦੋ ਦੋ ਪੈਕਟ, ਮਤਲਬ ਕਿ ਪੰਜ ਛੇ ਥੈਲੇ ਇਹਦੇ, ਦੋ ਦੋ ਥੈਲੇ ਇਹਨਾਂ ਦੇ ਹੋ ਗਏ। ਬਾਕੀ ਆ ਮਿਲਾ ਕੇ ਪਹਿਲਾਂ ਛਿੱਟਾ ਦੇ ਕੇ ਮੈਂ ਕਿਹਾ ਹੁਣ ਗੜਾਈ ਹੋ ਜੂਗੀ ਤੇ ਹੁਣ ਉਹ ਗੜਾਈ ਕਰਨ ਲੱਗੇ ਹੋਏ ਆ। ਤੇ ਬਾਕੀ ਦਾ ਫੇਰ ਇਹਨੂੰ 2-4 ਦਿਨ ਤੱਕ ਐਨ ਜਦ ਕੱਖ ਜਿਹਾ ਸੁੱਕ ਗਿਆ, ਫੇਰ ਪਾਣੀ ਲਾ ਦੂੰਗੇ। ਇੱਧਰ ਲੱਗੇ ਹੋਏ ਗੜਾਈ ਕਰਨ। ਇਹਦੇ ਨਾਲ ਸਪਰੇਅ ਨੇ ਬਿਲਕੁਲ ਵੀ ਅਸਰ ਨਹੀਂ ਕਰਿਆ ਹੈਗਾ। ਸਪਰੇਅ ਕਰੀ ਤੀ ਪਹਿਲਾਂ ਇਹਨੂੰ 2,4-D, 2,4-D ਨੇ ਨਾ ਬਿਲਕੁਲ ਵੀ ਅਸਰ ਨਹੀਂ ਕਰਿਆ। ਵੱਟਾਂ 'ਤਾ ਜਿੱਥੇ ਆਪਣੇ ਵੱਟ ਪਾਈ ਹੋਈ ਤੀ, ਮੰਨ ਲਓ ਵੀ ਪਾਣੀ ਨੂੰ ਤਿੰਨ ਕਿਆਰੇ ਬਣਾਏ ਹੋਏ, ਉੱਥੇ ਜ਼ਿਆਦਾ ਹੀ ਕੱਖ ਹੋ ਗਿਆ। ਬਾਕੀ ਉੱਧਰ ਗੰਨਾ ਦੂਜੇ ਪਾਸੇ ਠੀਕ ਆ ਤੇ ਇਹਦੇ 'ਚ ਥੋੜ੍ਹਾ ਵੱਟਾਂ ਵਾਲੇ ਪਰ ਜ਼ਿਆਦਾ ਹੋ ਗਿਆ, ਵਿਚਾਲੇ ਫਿਰ ਵੀ ਘੱਟ ਹੈ। ਤੇ ਵੱਟਾਂ ਵੱਟਾਂ ਪਰ ਤੇ ਪਪੂਲਰਾਂ ਵਾਲੇ ਉੱਥੇ ਕਿਉਂ ਡਰ ਰਹਿੰਦਾ ਵੀ ਕਿਤੇ ਉਹਨੂੰ ਫੂਕੇ ਨਾ ਫੂਕ ਦੇਵੇ ਇਹ ਦਵਾਈ ਕੋਈ ਬੂਟਿਆਂ ਨੂੰ ਵੀ, ਤਾਂ ਕਰਕੇ ਥੋੜ੍ਹੀ ਘੱਟ ਗਿਰੀ ਤੇ ਉੱਕਣਾ ਹੀ ਫਿਰ ਬੂਟਿਆਂ ਦੀ ਲਾਈਨਾਂ 'ਚ ਕੱਖ ਜਿਹਾ ਥੋੜ੍ਹਾ ਜ਼ਿਆਦਾ ਰਹਿ ਗਿਆ। ਆਹ ਦੇਖੋ, ਵਿੱਚ ਘੱਟ ਹੈ ਤੇ ਬੂਟਿਆਂ ਦੇ ਨਾਲ ਜ਼ਿਆਦਾ ਹੈ। ਤੇ ਇੱਧਰ ਗੰਨਾ ਥੋੜ੍ਹਾ ਜਿਹਾ ਮਾੜਾ ਜਿਹਾ ਲੱਗਦਾ ਕਿ ਪਤਾ ਨਹੀਂ ਪਾਣੀ ਵੱਧ ਕਰਨ ਕਰਕੇ, ਪਹਿਲਾਂ ਵੀ ਗਿੱਲਾ ਤਾ ਇੱਧਰ, ਇੱਧਰ ਬੱਤ ਜਿਹਾ ਆਏ ਤਾਂ ਜਦੋਂ ਬੀਜਿਆ ਤਾਂ ਇੱਧਰ ਗੰਨਾ ਵੱਧ ਫੁੱਟਿਆ ਹੋਇਆ। ਛਟੀਆਂ ਵੈਸੇ ਠੀਕ ਆ ਸਾਰੀਆਂ। ਪਪੂਲਰ ਐਤਕੀ ਆਹ ਛਟੀਆਂ ਬਸ ਆਹ ਨਾਲ ਲਾਈਆਂ ਖਾਲਤੀਆਂ, ਇਹ ਸੁੱਕ ਗਈਆਂ ਪਤਾ ਨਹੀਂ ਕਿਉਂ ਪੰਜ ਸੱਤ। ਬਾਕੀ ਵਿੱਚ ਵੀ ਹੈਗੀਆਂ ਪੰਜ ਚਾਰ, ਪਰ ਐਡੇ ਖੇਤ 1.5 ਕਿੱਲੇ 'ਚ ਪੰਜ ਚਾਰ ਛਟੀਆਂ ਦਾ ਕੋਈ ਉਹ ਨਹੀਂ ਹੁੰਦਾ। ਤੇ ਲੱਗੇ ਹੋਏ ਬੰਦੇ ਗੜਾਈ ਕਰਨ। ਆਹ ਦੇਖੋ, ਵਿੱਚ ਤਾਂ ਗੰਨਾ ਠੀਕ ਆ ਤੇ ਇੱਧਰ ਵੱਟ ਪਰ ਆਹ ਦੇਖੋ, ਜਿਵੇਂ ਆਹ ਵੱਟ ਪਾਈ ਵੀ ਆ, ਇਹਨੂੰ ਜ਼ਿਆਦਾ ਕੱਖ ਜਿਹਾ ਏ, ਵਿਚਾਲੇ ਥੋੜ੍ਹਾ ਘੱਟ ਹੈ। ਮੈਂ ਕਿਹਾ ਪਹਿਲਾਂ ਮੇਰੀ ਸੀੜਨੇ ਦੀ ਉਹਦੀ ਸਲਾਹ ਹੋਈ ਤੀ ਵੀ ਚਲੋ ਉੱਧਰ ਸਿੰਮੇ ਤੋਂ ਲੈ ਕੇ ਰੂਟਾਵੀਟਰ ਜਿਹਾ ਮਾਰ ਦਿੰਦਾ, ਫੇਰ ਬੰਦੇ ਲਾਉਣੇ ਪੈਣੇ ਸੀਗੇ ਇਹਦੇ ਵਾਸਤੇ। ਇਹ ਜਿਹੜਾ ਆਪਣਾ ਇੰਨੀ ਜਗ੍ਹਾ ਰਹਿ ਜਾਣੀ ਸੀ ਦੋ ਦੋ, ਮੈਂ ਕਿਹਾ ਚਲੋ ਇੱਕ ਵਾਰ ਇਹਨਾਂ ਤੋਂ ਹੀ ਗੜਵਾ ਲੈਂਦੇ ਹਾਂ, ਉਹ ਤੋਂ ਬਾਅਦ ਦੇਖ ਲਾਂਗੇ, ਜੇ ਲੋੜ ਪਈ ਫੇਰ ਜਦ ਬੱਤ ਆਇਆ ਫੇਰ ਉਹ ਫੇਰ ਦੂੰਗੇ ਵਿੱਚ ਇਹਦੇ। ਆਹ ਲੱਗੇ ਹੋਏ ਬੰਦੇ ਗੜਾਈ ਕਰਨ। ਇੱਧਰ ਕੱਖ ਮਤਲਬ ਕਿ ਇੱਕਣਾ ਏ ਗੰਨੇ 'ਚ। ਤੇ ਇੱਧਰ ਗੜਾਈ ਕਰਤੀ ਇਹਨਾਂ ਨੇ, ਸਾਰਾ ਸੁੱਕ ਗਿਆ ਕੱਖ, ਪਿੱਛੇ ਸੁੱਕੀ ਵੀ ਜਾ ਰਿਹਾ 2-4 ਦਿਨਾਂ ਤੱਕ ਹੁਣ। ਹੋਰ ਗੰਨਾ ਚਲੋ ਵਧੀਆ ਫੁੱਟਣ ਲੱਗਿਆ ਹੁਣ। ਉਹ ਇੱਕ ਕੋਹਲੀ ਆ ਪਈ ਆ।
रखते हैं। ਠੀਕ ਹੈ, ਠੀਕ। ਮੈਂ ਕਿਤੇ ਭੁੱਲੇ ਨਾ ਜਾਇਓ। ਰਾਜੂ ਨਹੀਂ ਲੱਗੇ ਹੋਏ ਆ ਬਾਈ। ਇੱਕ ਬਾਈ ਮੁਕੇਰੀਆਂ ਵੱਲ ਇਹ ਗੰਨਾ ਘੜਦੇ ਆ ਉਹਦਾ, ਉਹ ਆਪਣੀ ਵੀਡੀਓ ਦੇਖਦੇ ਆ ਤੇ ਦੱਸਦੇ ਹੁੰਦੇ ਆ, ਕਹਿੰਦਾ ਸਾਨੂੰ ਪਤਾ ਲੱਗੀ ਜਾਂਦਾ ਵੀ ਤੁਸੀਂ ਕਿਆ ਕਰਦੇ ਆ। ਉੱਧਰ ਇਹ ਗੰਨਾ ਘੜਨ ਜਾਂਦੇ ਆ ਇਹ ਮੁਕੇਰੀਆਂ ਵੱਲ। ਆਹ ਕਿਆਰੇ ਜਿਹੇ ਵਿਚਾਲੇ ਦੇ ਵਿੱਚ ਘੱਟ ਹੈ ਇੱਥੇ। ਇੱਥੇ ਜ਼ਿਆਦਾ ਗਿੱਲਾ ਸੀ ਜਦ ਬੀਜਿਆ, ਉੱਕਣਾ ਹੀ ਫਿਰ ਇਹ ਫਿਰ ਪਾਣੀ ਲੱਗ ਗਿਆ ਕਿ ਪਾਣੀ ਲਾਉਣਾ ਪਿਆ ਇਹਦੇ ਕਰਕੇ, ਛਟੀਆਂ ਕਰਕੇ। ਥੋੜ੍ਹਾ ਜਿਹਾ ਨੁਕਸਾਨ ਤਾਂ ਹੁੰਦਾ ਹੀ ਬਾਈ ਬੂਟਿਆਂ 'ਚ, ਗੰਨਾ ਤੇ ਇੱਕ ਉਹਦਾ ਪਪੂਲਰਾਂ ਕਰਕੇ ਪਾਣੀ ਛੇਤੀ ਲਾਉਣਾ ਪੈਂਦਾ, ਫਿਰ ਥੋੜ੍ਹਾ ਜੰਮਣ 'ਚ ਉਹ ਕਰ ਦਿੰਦਾ, ਰੁਕ ਜੇ ਜਾਂਦਾ। ਇਹਨੂੰ ਥੋੜ੍ਹੀ ਗਰਮਾਇਸ਼ ਚਾਹੀਦੀ ਹੈ। ਇੱਧਰ ਨੂੰ ਫਿਰ ਵੀ ਠੀਕ ਹੈ। ਬਾਕੀ ਬੂਟੇ ਬਾਟਿਆਂ ਨੂੰ ਪਾਣੀ ਲਾ ਤਿਆ, ਪੂਰੇ ਹਰੇ ਭਰੇ ਜੇ ਹੋ ਗਏ। ਲੋ ਜੀ ਬਾਈ, ਮਿਲੋ ਜਗਦੀਪ ਦੇ ਮੁੰਡੇ ਨੂੰ। ਕਿੱਦਾਂ ਸੰਜੋਤ ਬਾਈ? ਆਹ ਟਰਾਲਾ ਧਵਾਉਣ ਨੂੰ ਛੱਡਿਆ ਹੋਇਆ ਤਾਂ ਅਸੀਂ ਮਾੜੇ ਗਏ ਤੇ ਕੰਮ ਅੱਗੇ। ਮੁੰਡੇ ਨੇ ਉਹੀ ਕੰਮ ਕਰਤਾ, ਸਾਰਾ ਟਰੈਕਟਰ ਟਰਾਲਾ ਧਵਾ ਤਾ, ਹੱਬਾਂ ਕਰਕੇ ਟਰਾਲਾ ਧਵਾਇਆ ਤਾਂ ਹੱਬਾਂ ਹੀ ਫੇਰ ਛੱਡਤੀਆਂ। ਹੁਣ ਲਿਆ ਕੇ ਦਿੱਤਾ ਡੀਜ਼ਲ, ਹੁਣ ਡੀਜ਼ਲ ਨਾਲ ਹੀ ਉਤਰਨੀ ਤੀ ਇਹ। ਕਿਉਂ ਜਗਦੀਪ?
ਹਾਂ,
ਕਾਲਸ ਜੀ ਇਹ ਹੈਂ, ਉਹ ਗਰੀਸ ਗਰੂਸ ਜਾਂ ਨਾ। ਹੁਣ ਡੀਜ਼ਲ ਥੋੜ੍ਹਾ ਲਿਆ ਕੇ, ਬਾਈਆਂ ਨੇ ਟੈਂਕੀ ਚੋਂ ਤਾਂ ਕੱਢਿਆ ਨਹੀਂ, ਕਹਿੰਦੇ ਹੁਣ ਲਿਆ ਕੇ ਵਧੀਆ ਬੋਤਲ ਚ ਲਿਆ ਕੇ ਦੇ ਤਿਆ। ਹੋਰ ਪਾ ਲਾ ਬਾਈ, ਪਰ ਐਨ ਤਾਰ ਦੇ ਹੁਣ। ਇਹ ਮੇਰੇ ਆਪਣੇ ਵਾਲਾ ਟਰੈਕਟਰ ਦੇਖ ਕੇ ਬਾਈ ਇਹਦਾ ਵੀ ਜੀ ਕਰ ਗਿਆ ਵੀ ਕਹਿੰਦਾ ਮੈਂ ਟਰੈਕਟਰ ਟਰਾਲਾ ਮੈਂ ਵੀ ਧਵਾ ਲਿਆ।
ਧਵਾ ਲਿਆ। ਹਾਂ, ਨਹੀਂ ਯਾਰ, ਮਰਮਾ ਚ ਗਾਰਾ ਜਿਹਾ ਖਾਸਾ ਵੜਿਆ ਵਾ ਤਾ।
ਉਹਦੇ ਤਾਂ ਨਹੀਂ ਵੜਿਆ ਪਤਾ ਟਰੈਕਟਰ ਵੀ ਕਹਿੰਦਾ।
ਚੱਲ ਹੁਣ ਆ ਗਏ ਨੇ ਪਾਣੀ ਬਾਈ ਨੇ ਨਾਲੇ ਇਹਦੇ ਪਰ ਮਾਰਤਾ।
ਨਹੀਂ, ਵਧੀਆ, ਵਧੀਆ, ਧਵਾਣਾ ਚਾਹੀਦਾ। ਸੰਜੋਤ ਜੇ ਦੇਖ ਲੈ, ਇੱਕਣੇ ਹੀ ਲੈ ਚਲਿਆ ਤਾਂ ਕਹਿੰਦਾ ਧੋ ਹੋ ਗਿਆ, ਆ ਜਾਓ ਛੇਤੀ। ਹੈਂ? ਹਾਂ ਓਏ, ਕਿਹੜੇ ਸਕੂਲ ਚ ਪੜ੍ਹਦਾ ਹੁਣ ਤੂੰ? ਤੈਂ ਨਹੀਂ ਬਦਲਿਆ, ਤੇਰਾ ਉਹੀ ਹੈ। ਠੀਕ ਹੈ, ਠੀਕ ਹੈ। ਨਾਲੇ ਸੁੱਖ ਪਿਆ ਵਾ ਇਹਨੂੰ ਇੱਥੇ ਜਗਦੀਪ ਨੂੰ।
ਨਾ, ਵੈਨ 'ਚ ਆਉਂਦਾ।
ਅੱਛਾ, ਵੈਨ 'ਚ ਆਉਂਦਾ?
ਆਉਂਦਾ ਜਿੱਦਾਂ।
ਅੱਛਾ, ਅੱਛਾ। ਜਦਾਂ ਇੰਗਲੈਂਡ ਗਿਆ ਤਾਂ ਫਿਰ ਤਾਂ ਵੈਨ 'ਚ ਬਣਦਾ ਤਾ, ਇੰਗਲੈਂਡ ਗਿਆ ਤਾਂ ਡੈਡੀ ਹੋ। ਹਾਂ।
ਵੈਨ 'ਚ।
ਲੈ ਬਈ, ਹੋ ਗਿਆ ਸਾਫ਼। ਹੁਣ ਲੱਗਣ ਲੱਗਿਆ ਵੀ ਹਾਂ, ਟਰਾਲਾ ਧੋ ਹੁੰਦਾ ਹੈ। ਬਾਹਰ ਨੱਟ ਦੇ ਮਾਰ ਦੇ ਬਾਈ। ਟਰੈਕਟਰ ਬਾਈ ਪੂਰਾ, ਉਹ ਵੀ ਸਾਫ਼ ਹੀ ਹੁੰਦਾ ਵੈਸੇ ਤਾਂ ਇਹਦਾ। ਹੁਣ ਟਰਾਲਾ ਵੀ ਐਨ ਵਧੀਆ ਬਣ ਗਿਆ। ਤੇ ਲੱਗੇ ਹੋਏ ਇੱਥੇ।
ਹੱਬਾਂ ਹੀ ਲਿਬੜੀਆਂ ਹੋਈ ਤੇ ਥੋੜ੍ਹੀਆਂ, ਇਹ ਡੀਜ਼ਲ ਨਾਲ ਉਤਰਨਾ ਤੇ ਗਰੀਸ ਆਰਓ ਲੱਗਿਆ ਹੋਇਆ। ਤੇ ਪਟਵਾਰੀ ਸਰਵਿਸ ਸਟੇਸ਼ਨ ਤੇ ਆਹ ਰਾਜੀ ਬਾਈ ਦੀ ਮੱਕੀ ਖੜੀ ਵਧੀਆ ਐਨ, ਇਹ ਤਾਂ ਛੱਲੀਆਂ ਲੱਗ ਗਈਆਂ, ਅਚਾਰ ਵਾਲੇ ਨੂੰ ਜਾਊਗੀ ਬਾਈ ਇਹਦਾ। ਪਪੂਲਰਾਂ ਤੇ ਬਾਹਰ ਤਾਂ ਬਾਈ ਇੱਕਣੀ ਹੀ ਹੁੰਦੀ ਆ। ਇਹਦੀ ਬੂਟਾ ਤੋਂ ਬਗੈਰ ਤਾਂ ਇੱਕਣਾ ਹੀ ਚੱਲਦੀ ਆ ਮੱਕੀ, ਹੈ ਨਾ ਬਾਹਰ।
ਹਾਂ, ਬੂਟਾ
ਫਿਰ ਤੇਰੀ ਵੀ ਤਾਂ ਛੱਲੀਆਂ ਨੂੰ ਮੈਂ ਅਚਾਰ ਵਾਲੇ ਨੂੰ ਹੀ ਕੱਢ, ਮੈਂ ਤਾਂ ਕਹਿੰਦਾ ਕਿਉਂ ਸਾਡਾ ਟਾਲ ਵਾਲਿਆਂ ਦਾ ਰੇਟ ਘਟਾਉਂਦਾ ਤੂੰ?
ਮੈਂ ਟਾਲ ਪਰ ਜਾਣੀ ਹੈ।
ਟਾਲ ਪਰੇ ਗਏ ਨਹੀਂ ਮੈਂ, ਮਗਰੇ ਤਾਂ ਬੂਟਿਆਂ ਹੋਏ ਚ ਹੈ ਨਾ।
ਉਹ ਮੈਂ ਤਾਂ ਉਹਦੇ ਕਰਕੇ ਯਾਰ ਥੱਲੇ ਰਹਿਣੀ ਨਹੀਂ ਹੈਗੀ, ਜੇ ਮੀਂਹ ਮੂੰਹ ਪੈ ਗਿਆ ਚੋਈ ਵਾਲਾ ਵੀ।
ਹਾਂ।
ਕੱਢ ਕਢਾਈ ਆ ਬਹੁਤ ਔਖਾ।
ਕੋਈ ਟੋਚਨ ਪਾ ਲੂੰਗੇ ਯਾਰ।
ਉਹ ਨਹੀਂ।
ਟੈਨਸ਼ਨ ਨਾ ਲੈ ਤੂੰ, ਹੈਂ? ਤੂੰ ਰੇਟ ਕਿਉਂ ਘਟਾਉਂਦਾ?
ਨਾ, ਰੇਟ ਤਾਂ ਇੰਨਾ ਹੀ ਆ ਹੁਣ।
ਘਟ ਹੀ ਜਾਣਾ ਹੁਣ। ਮੇਰੀ ਗੱਲ ਸੁਣ ਲੈ, ਪਰਸੋਂ ਚੰਡੀਗੜ੍ਹ 350 ਦਾ।
ਨਹੀਂ ਤਾਂ ਯਾਰ।
ਪਰਸੋਂ।
ਉਹ ਨਹੀਂ ਤਾਂ।
ਮੈਂ ਤੈਨੂੰ ਦੱਸਦਾ, ਮੈਂ ਅੱਜੇ ਪਤਾ ਕਰਵਾਇਆ ਗਊਸ਼ਾਲਾ ਤੋਂ, ਉੱਥੇ 350 ਦਾ, ਕੱਲ੍ਹ 270।
ਅੱਛਾ, ਅੱਜ ਕਿੰਨਾ?
ਇੰਨਾ ਟੁੱਟਿਆ, 270।
ਅੱਜ ਵੀ 270 ਹੈ।
ਹਾਂ।
ਤੇ ਰੋਪੜ
ਉੱਥੇ ਵੀ ਟੁੱਟ ਗਿਆ, ਦੇਖ ਲੈ। ਕਿਆ ਫਰਕ ਹੈ ਫਿਰ ਉੱਥੇ ਡੀਜ਼ਲ ਹੈ ਕਿ ਨਹੀਂ ਹੁਣ ਤਾਂ ਫਿਰ?
ਦੇਖਦੇ ਆ ਬਸ। ਮੈਂ ਤਾਂ ਕਰਿਆ ਵਾ ਪਰਸੋਂ ਨੂੰ ਦੇਖ।
ਸੂਰਜ ਢਲਣੇ ਦੀ ਕਤਾਰ 'ਚ ਆ ਤੇ ਇੱਧਰ ਕਿੰਨਾ ਸੋਹਣਾ ਲੱਗ ਰਿਹਾ ਏ। ਉਧਰ ਸੂਰਜ ਆਪਾਂ ਉੱਥੇ ਦੇ ਆਪਣੇ ਘਰ ਤੇ ਪਿੱਛੇ ਚਲੇ ਜਾਂਦਾ, ਹੁਣ ਸਾਈਡ ਨੂੰ ਹੋਇਆ ਹੋਇਆ ਹੈ।
ਸਾਡੇ ਸਾਹਮਣੇ ਹੁੰਦਾ ਬਿਲਕੁਲ।
ਆਪਾਂ ਨੂੰ ਸ਼ਾਮ ਟਾਈਮ ਸਾਹਮਣੇ ਨਹੀਂ ਹੁੰਦਾ। ਇਹ ਕਿਆ ਚੱਕਰ ਹੈ, ਸਾਈਡ ਪਰ ਕਾਹਦੇ ਚਲੇ ਗਏ ਅੱਜ?
ਆਪਾਂ ਮੁੜੇ ਆਏ ਇੱਧਰ।
ਗੋਲਾਈ 'ਚ ਹੋ ਗਏ ਆਪਾਂ। ਕਿਉਂ ਸਿਮਰਤ, ਕਿਹੜੀ ਕਲਾਸ 'ਚ ਹੋ ਗਿਆ? ਥਰਡ 'ਚ। ਠੀਕ ਹੈ, ਠੀਕ ਹੈ।